ਅੱਜ ਸਰਹੰਦ ਮੰਡੀ ਵਿੱਚ ਆੜ੍ਹਤੀਆਂ ਦੀ ਮੀਟਿੰਗ ਕੀਤੀ ਆ। ਹੁਣ ਕਣਕ ਦਾ ਸੀਜ਼ਨ ਜਿਹੜਾ ਅੱਗੇ ਆਉਣਾ ਹੈ, ਜੀਰੀ ਦਾ ਸੀਜ਼ਨ ਲੰਘ ਕੇ ਗਿਆ। ਅਸੀਂ ਹਰੇਕ ਸਾਲ ਪ੍ਰਸ਼ਾਸਨ ਦੇ ਸਾਹਮਣੇ ਧਿਆਨ ਲਿਆਉਂਦੇ ਵੀ ਸਾਡੇ ਜਿਹੜੀ 5-6 ਕਿੱਲੇ ਜਗ੍ਹਾ ਪਈ ਹੈ ਨਾਲ ਮੰਡੀ 'ਚ।
ਕੰਮ ਹੋ ਰਿਹਾ ਨਾ। ਕੰਮ ਕਰਦਾ ਨਹੀਂ ਹੈਗਾ।
ਵੀ ਉੱਥੇ ਚਾਹੇ ਟਾਈਲਾਂ ਲੱਗ ਜਾਣ, ਜੋ ਮਰਜ਼ੀ ਲੱਗ ਜਾਣ, ਜਦ ਮੰਡੀ ਦੇ ਮਾਲ ਇੱਕ ਲੱਖ 'ਤੇ ਆਉਂਦਾ, ਢੇਰੀ ਹੋਣ ਨੂੰ ਜਗ੍ਹਾ ਨਹੀਂ ਹੁੰਦੀ। ਆੜ੍ਹਤੀ ਕੋਲ ਫੜ ਘੱਟ ਆ। ਅਸੀਂ ਪਹਿਲਾਂ ਵੀ ਚੰਡੀਗੜ੍ਹ ਵੀ ਇਹੀ ਮਤਲਬ ਦੱਸਿਆ ਉਹਨਾਂ ਨੂੰ ਵੀ ਸਾਡੇ 6-7 ਕਿੱਲੇ ਨਾਲ ਮੰਡੀ ਦੇ ਵਿਹਲੇ ਪਏ ਵੀ ਉੱਥੇ ਭਰਤ ਪਾ ਕੇ ਟਾਈਲਾਂ ਲਵਾ ਦੇਣ, ਚੀਟਾਂ ਲਵਾ ਦੇਣ, ਤਾਂ ਸਾਰੀ ਮੰਡੀ ਦਾ ਸਾਡਾ ਸਮੂਥਲੀ ਕੰਮ, ਜਿਹੜੇ ਆੜ੍ਹਤੀ ਨਵੇਂ ਆਏ ਉਹਨਾਂ ਨੂੰ ਵੀ ਫੜ ਮਿਲ ਸਕਣ, ਸਾਰਿਆਂ ਦਾ ਕੰਮ ਵਧੀਆ ਮੰਡੀ ਦੇ ਵਿੱਚ ਜਿਹੜਾ ਮਾਲ ਆ ਢੇਰੀ ਹੋ ਸਕੇ। ਹੁਣ ਸਾਨੂੰ ਕਦੇ ਸੜਕਾਂ 'ਤੇ, ਕਦੇ ਕਿਤੇ ਜਾਣਾ ਪੈਂਦਾ, ਕਦੇ ਸਟੇਡੀਅਮ 'ਚ ਮਾਲ ਸਿੱਟਣਾ ਪੈਂਦਾ, ਪ੍ਰਸ਼ਾਸਨ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਵੀ ਇੱਥੇ 100 ਮਾਲ ਇੱਕ ਲੱਖ ਆਉਂਦਾ। ਵੀ ਸਾਡੇ ਕੋਲ ਜਗ੍ਹਾ ਵਿਹਲੀ ਪਈ ਹੈ, ਅਸੀਂ ਤਾਂ ਇਹੀ ਕਹਿੰਦੇ ਹਾਂ। ਹੁਣ ਅਸੀਂ ਥੋੜ੍ਹੇ ਦਿਨਾਂ 'ਚ ਚੰਡੀਗੜ੍ਹ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਧਿਆਨ 'ਚ ਲਵਾਈ। ਉਦੋਂ ਸੈਕਟਰੀ ਨਾਲ ਸਾਡੀ ਮੀਟਿੰਗ ਸੀ, ਧਿਆਨ 'ਚ ਕਈ ਮੰਡੀਆਂ ਦਾ ਲਵਾਇਆ ਸਾਡੇ ਪ੍ਰਧਾਨ ਜੀ ਵਿਜੇ ਕਾਲੜਾ ਜੀ ਨੇ ਅਤੇ ਮੈਂ ਵੀ ਨਾਲੇ ਸੀ। ਅਸੀਂ ਕਹਿੰਦੇ ਵੀ ਸਾਡੇ 6-7 ਕਿੱਲੇ ਜਿਹੜੇ ਪਏ ਉੱਥੇ ਲੱਗ ਜਾਣ, ਸਾਰੇ ਮਤਲਬ ਆੜ੍ਹਤੀਆਂ ਦਾ ਮਸਲਾ ਹੱਲ ਹੋ ਜਾਵੇ।
ਪ੍ਰਧਾਨ ਜੀ, ਜਿਵੇਂ ਪਹਿਲਾਂ ਜੀਰੀ ਦੇ ਸੀਜ਼ਨ ਵਿੱਚ ਦਿੱਕਤਾਂ ਆਈਆਂ ਨੇ, ਹੁਣ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਪਹਿਲਾਂ ਹੀ ਪ੍ਰਬੰਧ ਕਰਨੇ ਚਾਹੀਦੇ?
ਦੇਖੋ, ਪਿੱਛੇ ਦਿੱਕਤਾਂ ਆਈਆਂ, ਸਾਡੀ ਆੜ੍ਹਤੀਆਂ ਦੀ ਹੜਤਾਲ ਤੀ ਜੀਰੀ ਦਾ ਸੀਜ਼ਨ ਹੋਇਆ। ਹਰਿਆਣਾ ਸਾਡੇ ਨਾਲ ਸੂਬਾ ਹੈ, ਉਹਨਾਂ ਨੇ ਜਿਹੜੀ ਸਾਡੀ ਆੜ੍ਹਤ 2020 'ਤੇ 45 ਰੁਪਏ 88 ਪੈਸੇ ਫਿਕਸ ਕਰਤੀ ਸੈਂਟਰ ਸਰਕਾਰ ਨੇ। ਅਸੀਂ ਹੜਤਾਲ ਕਰੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਾਡੇ ਸਾਰੇ ਅਫਸਰਾਂ ਦੀ ਮੀਟਿੰਗ ਹੋਈ, ਉਹਨਾਂ ਨੇ ਸਾਨੂੰ ਵਿਸ਼ਵਾਸ ਜਿਹੜਾ ਡਿਫਰੈਂਸ ਆ ਅਸੀਂ ਤੁਹਾਨੂੰ ਦੇਵਾਂਗੇ। ਅਸੀਂ ਹੁਣ ਪਿਛਲੇ ਦਿਨ ਚੀਫ ਸੈਕਟਰੀ ਨਾਲ ਮੀਟਿੰਗ ਕਰਕੇ ਉੱਥੇ ਵੀ ਇਹੀ ਗੱਲ ਹੋਈ ਹੈ, ਹਰਿਆਣੇ ਨੇ ਦੇ ਦਿੱਤੀ। ਉਹਨਾਂ ਨੇ ਕਿਹਾ, ਸਾਨੂੰ ਵਿਸ਼ਵਾਸ ਦਵਾਇਆ ਜੀ, ਇੱਕ ਤਾਂ EPF ਸਾਡਾ ਜਿਹੜਾ ਸਾਡੇ 'ਤੇ ਲਾਗੂ ਨਹੀਂ ਹੁੰਦਾ, ਆੜ੍ਹਤੀਆਂ ਦੇ 45 ਲੱਖ ਰੁਪਈਆ ਕੱਟਿਆ ਵਾ, ਉਹ ਸਾਨੂੰ ਫਰਵਰੀ ਦੇ ਅਖੀਰ ਤੱਕ ਜਿਹੜਾ ਆੜ੍ਹਤੀਆਂ ਦੇ ਕੱਟਿਆ ਵਾ ਮਿਲ ਜੂਗਾ। ਬਾਕੀ ਸਾਡਾ ਜਿਹੜਾ ਆੜ੍ਹਤ ਦਾ ਡਿਫਰੈਂਸ ਆ, ਉਹਨਾਂ ਨੇ ਸੈਂਟਰ ਨੂੰ ਕਹਿੰਦੇ ਅਸੀਂ ਚਿੱਠੀ ਲਿਖੀ ਹੈ, ਜੇ ਨਾ ਉੱਧਰੋਂ ਹੋਇਆ ਵੀ ਅਸੀਂ ਜਿਹੜੀ ਤੁਹਾਡੇ ਨਾਲ ਵਾਅਦਾ ਕਰਿਆ ਤੁਹਾਡਾ ਪੂਰਾ ਕਰਾਂਗੇ। ਬਾਕੀ ਦੇਖਦੇ ਹਾਂ।